ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ।
ਤੁਸੀਂ ਪੁੱਛ ਲਿਓ ਨਾ, ਤਾਂ ਮੈਂ ਦੱਸੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਜੀਤ ਸਿੰਘ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਹਰਿਰਾਏ ਸਾਹਿਬ ਭੁੰਗਰਨੀ ਤੋਂ, ਜੋ ਕਿ ਅੱਜ ਇਹ ਪੱਥਰ ਲਗਾਇਆ ਗਿਆ ਕਿ ਸਾਡੇ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਬਿਜਲੀ ਦੀ ਕਾਫੀ ਪ੍ਰੋਬਲਮ ਸੀਗੀ ਕਿ ਜਿਹਦੇ ਵਿੱਚ ਬਿੱਲ ਬਹੁਤ ਜ਼ਿਆਦਾ ਆਉਂਦਾ ਸੀ, ਤੇ ਉਹਦੇ ਵਿੱਚ ਡਾਕਟਰ ਹਰਦੇਵ ਸਿੰਘ ਪ੍ਰਹਾਰ, ਜੋ ਸਾਡੇ ਸੁਸਾਇਟੀ ਦੇ ਸਰਪ੍ਰਸਤ ਆ, ਉਹਨਾਂ ਨੂੰ ਰਿਕੁਐਸਟ ਕੀਤੀ ਸੀ। ਉਹਨੇ ਸਾਡੇ ਇੱਥੇ ਸੋਲਰ ਸਿਸਟਮ 30 ਕਿਲੋਵਾਟ ਦਾ 10.5 ਲੱਖ ਦਾ ਲਵਾ ਕੇ ਦਿੱਤਾ ਕਿ ਜਿਹਦੇ ਵਿੱਚ ਤਕਰੀਬਨ ਇਹ ਸੋਲਰ ਸਿਸਟਮ ਲੱਗੇ ਨੂੰ 6 ਮਹੀਨੇ ਹੋ ਗਏ, ਉਸ ਦਿਨ ਦਾ ਸਾਡਾ ਕੋਈ ਬਿਜਲੀ ਦਾ ਬਿੱਲ ਨਹੀਂ ਆਇਆ। ਕਿ ਮੈਂ ਸੁਸਾਇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹਨੇ ਡਾਕਟਰ ਹਰਦੇਵ ਸਿੰਘ ਪ੍ਰਹਾਰ ਨੇ ਏਡੀ ਵੱਡੀ ਮਾਇਆ ਦੇ ਕੇ ਸਾਡੇ ਗੁਰਦੁਆਰੇ ਨੂੰ ਸਾਡੀ ਸਹਾਇਤਾ ਕੀਤੀ ਆ, ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਈਸ ਪ੍ਰੈਜ਼ੀਡੈਂਟ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਭੁੰਗਰਨੀ, ਮੇਰੇ ਨਾਲ ਸਾਡੇ ਪ੍ਰੈਜ਼ੀਡੈਂਟ ਜਸਵੀਰ ਸਿੰਘ ਜੀ ਮਨਿਆਸ, ਸਾਡੇ NRI ਵੀਰ ਸਰ ਮੱਖਣ ਸਿੰਘ ਜੀ ਤੇ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੁਰਜੀਤ ਸਿੰਘ ਮਸੂਤਾ ਤੇ ਉਹਨਾਂ ਦੇ ਨਾਲ ਸਰਦਾਰ ਬਿੱਟੂ ਜੀ ਭਾਜੀ ਤੇ ਹੋਰ ਸਰ ਬੈਠੇ ਨੇ। ਮੈਂ ਅੱਜ ਦੇ ਦਿਨ ਤੇ ਸਭ ਤੋਂ ਪਹਿਲਾਂ ਮੈਂ ਗੁਰੂ ਹਰਿਰਾਏ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਸਮੁੱਚੇ ਨਗਰ ਨਿਵਾਸੀਆਂ, NRI ਵੀਰਾਂ, ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਨੂੰ ਆਪਣੀ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਵੱਲੋਂ ਵਧਾਈਆਂ ਦਿੰਦਾ। ਔਰ ਨਾਲ ਹੀ ਜੋ ਗੁਰਦੁਆਰਾ ਸਾਹਿਬ ਦੀ ਪ੍ਰੋਬਲਮ ਆ ਰਹੀ ਸੀ ਬਿੱਲ ਦੀ, ਬਿਜਲੀ ਦੇ ਬਿੱਲ ਦੀ, ਕਿਉਂਕਿ ਕਮਰਸ਼ੀਅਲ ਹੋਣ ਕਰਕੇ ਬਿੱਲ ਬੜਾ ਆਉਂਦਾ ਸੀ, ਤੇ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਨੇ ਇਹਨਾਂ ਨੂੰ ਇੱਕ ਸੋਲਰ ਪਲਾਂਟ ਜੋ 10.5 ਲੱਖ ਦਾ ਉਹ ਡੋਨੇਟ ਕੀਤਾ। ਤੇ ਇਸੇ ਤਰ੍ਹਾਂ ਇਹ ਜਿਹੜੀ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਆ, ਇਹ ਵੱਖ-ਵੱਖ ਸਮਿਆਂ ਤੇ ਸਮਾਜ ਸੇਵਾ ਦੇ ਵਿੱਚ ਜੁਟੀ ਰਹਿੰਦੀ ਆ। ਜਿਵੇਂ ਕਿ ਇਹਨਾਂ ਨੇ ਪ੍ਰਾਇਮਰੀ ਸਕੂਲ ਜੋ ਪਿੰਡ ਭੁੰਗਰਨੀ ਦਾ ਸੀ, ਜਿਹਨੂੰ ਅੱਜ ਤੱਕ ਇੱਕ ਪੱਕਾ ਰਸਤਾ ਨਹੀਂ ਸੀ ਮਿਲਿਆ, ਉਹ ਵੀ ਲਗਭਗ 1250 ਸਕੁਏਅਰ ਫੁੱਟ ਜਿਹੜਾ ਉਹ ਰਸਤਾ ਇੰਟਰਲੌਕ ਲਾ ਕੇ ਔਰ 2.5 ਫੁੱਟ ਉੱਚਾ ਚੱਕ ਕੇ ਉਹ ਸਕੂਲ ਨੂੰ ਦਿੱਤਾ। ਸਕੂਲ ਦੇ ਵਿੱਚ ਇੰਟਰਲੌਕ ਲਵਾਏ। ਇਹ ਲਗਭਗ ਸਾਡਾ ਪ੍ਰੋਜੈਕਟ ਜਿਹੜਾ ਇਹ 10 ਕੁ ਲੱਖ ਦਾ, ਇਹ ਵੀ ਸਾਡਾ ਪ੍ਰੋਜੈਕਟ ਸੀ ਔਰ ਇਹ ਨੇਪਰੇ ਚੜ੍ਹਨ ਵਾਲਾ, ਛੇਤੀ ਹੋ ਜਾਏਗਾ। ਇਸੇ ਤਰ੍ਹਾਂ ਇੱਕ ਅਸੀਂ ਡਮੁੰਡੇ ਸਕੂਲ ਦੇ ਵਿੱਚ ਪਾਣੀ ਦੀ ਘਾਟ ਸੀ, ਉੱਥੇ ਇੱਕ ਬੋਰ ਕਰਵਾ ਕੇ ਦਿੱਤਾ ਡੂੰਘਾ ਪਾਣੀ ਲਈ ਬੱਚਿਆਂ ਵਾਸਤੇ। ਇੱਕ ਗਰੀਬ ਪਰਿਵਾਰ ਬਹੁਤ ਸੀ, ਬਿਰਧ ਵੀ ਸੀ ਤੇ ਗਰੀਬ ਵੀ ਸੀ, ਉਹਨਾਂ ਨੂੰ ਇੱਕ ਮਕਾਨ ਬਣਾ ਕੇ ਅਸੀਂ ਕਢਿਆਲਾ 'ਚ ਦੇ ਰਹੇ ਆ। ਇਸੇ ਤਰ੍ਹਾਂ ਅਸੀਂ ਵੱਖ-ਵੱਖ ਹੋਰ ਵੀ ਸਾਡੀਆਂ ਜਿਹੜੀਆਂ ਇਹਦੇ ਵਿੱਚ ਸਾਡੀਆਂ ਚੱਲ ਰਹੇ ਪ੍ਰੋਜੈਕਟ, ਜਿਵੇਂ ਕਿ ਆ ਹੁਣ ਸਰਦੀ ਦਾ ਮੌਸਮ ਸੀ, ਤੇ ਬੱਚਿਆਂ ਨੂੰ ਗਰਮ ਵਰਦੀਆਂ ਕਈਆਂ ਸਕੂਲਾਂ ਦੇ ਵਿੱਚ ਨਹੀਂ ਮਿਲੀਆਂ ਤੇ ਲਗਭਗ ਅਸੀਂ 14 ਕੁ ਸਕੂਲਾਂ ਨੂੰ ਗਰਮ ਵਰਦੀਆਂ ਜਿਹੜੀਆਂ 6 ਲੱਖ ਦਾ ਸਾਡਾ ਖਰਚਾ ਸੀ, ਉਹ ਵੀ ਅਸੀਂ ਸੁਸਾਇਟੀ ਵੱਲੋਂ ਕੀਤਾ। ਇਸ ਕਰਕੇ ਇਹ ਜਿਹੜੀ ਸੁਸਾਇਟੀ ਹੈ, ਵੱਖ-ਵੱਖ ਸਮਿਆਂ ਦੇ ਉੱਤੇ ਇਹੋ ਜਿਹੇ ਪ੍ਰੋਜੈਕਟਾਂ ਤੇ ਕੰਮ ਕਰਦੀ ਆ ਔਰ ਸਮਾਜ ਦੀ ਸੇਵਾ ਤੇ ਤਤਪਰ ਰਹਿੰਦੀ ਆ ਤੇ ਇਹ ਗਾਂਹ ਵੀ ਕਰਦੀ ਰਹੇਗੀ। ਸੋ ਅੱਜ ਦੇ ਦਿਨ ਦੇ ਉੱਤੇ ਮੈਂ ਫੇਰ ਸਾਰੀ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ, NRI ਵੀਰਾਂ ਨੂੰ, ਜਿਹੜੇ ਅੱਜ ਇੱਥੇ ਦੇਸ਼ ਵਿਦੇਸ਼ ਤੋਂ ਇੱਥੇ ਪਹੁੰਚੇ ਆ, ਅਸੀਂ ਆਪਣੀ ਸੁਸਾਇਟੀ ਵੱਲੋਂ ਉਹਨਾਂ ਨੂੰ ਵਧਾਈਆਂ ਵੀ ਦਿੰਦੇ ਤੇ ਅਸੀਂ ਜੀ ਆਇਆਂ ਵੀ ਕਹਿੰਦੇ, ਕਿਉਂਕਿ ਉਹ ਹਰ ਸਾਲ ਸਾਡੇ ਇਸ ਪ੍ਰਕਾਸ਼ ਪੁਰਬ ਤੇ ਆ ਕੇ ਹਾਜ਼ਰੀ ਲਵਾਉਣ ਆਉਂਦੇ ਆ, ਉਚੇਚੇ ਤੌਰ ਤੇ ਪਹੁੰਚਦੇ ਆ, ਆਪਣੇ ਸਾਰੇ ਕਾਰੋਬਾਰ ਛੱਡ ਕੇ ਵੀ ਇੱਥੇ ਆਉਂਦੇ ਆ। ਸੋ ਇਹ ਕਹਿੰਦਾ ਹੋਇਆ ਮੈਂ ਫੇਰ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।